ਸਿੱਖਾਂ ਦੀ, ਜਿੱਥੇ ਤੁਸੀਂ ਕੀਰਤਨ ਕਰਦੇ ਜੇ, ਲੋਕਾਂ ਨੂੰ ਰੱਬ ਦੇ ਨਾਲ ਜੋੜਦੇ ਹੋ, ਅਜਿਹਾ ਐਡੀ ਸੋਹਣੀ ਮਿੱਠੀ ਤੁਹਾਡੀ ਆਵਾਜ਼ ਆ, ਪਰ ਅੱਜ ਮੇਰੀ ਮਜਬੂਰੀ ਕੀ ਆ ਗਈ ਤੁਹਾਨੂੰ ਖੁਦ ਜਿਹੜੇ ਕਿ ਸ਼ਰਬਤ ਬਣਾਉਣਾ ਪੈਂਦੇ ਆ, ਪਾਣੀ ਦੀ ਬੋਤਲਾਂ ਵੇਚਣੀਆਂ ਪੈਂਦੀਆਂ, ਸ਼ਿਕੰਜੀ ਵੀ ਵੇਚਣੀ ਪੈਂਦੀ ਆ?
ਮਤਲਬ ਜੋ ਸਤਿਕਾਰ ਮਾਣ ਸੰਗਤ ਵੱਲੋਂ ਬਹੁਤ ਮਿਲਦਾ ਵਾ, ਮਤਲਬ ਸੰਗਤ ਵੱਲੋਂ ਕੋਈ ਸ਼ਿਕਾਇਤ ਨਹੀਂ, ਸੰਗਤਾਂ ਰੱਬ ਰੱਬ ਦਾ ਰੂਪ ਨੇ। ਪਰ ਜੋ ਪ੍ਰਬੰਧਕ ਕਮੇਟੀਆਂ ਨੇ ਅੱਜ ਕੱਲ੍ਹ ਹੋ ਚੁੱਕੀਆਂ ਨੇ ਕਿ ਮੰਨੋ ਚੌਵੀ ਚੌਵੀ ਘੰਟੇ ਗੁਰਦੁਆਰਾ ਸਾਹਿਬ ਡਿਊਟੀ ਕਰਨੀ ਆ ਤੇ ਤਨਖਾਹ ਅਸੀਂ ਗ੍ਰੰਥੀ ਨੂੰ ਦੇਣੀ ਪੰਜ ਹਜ਼ਾਰ, ਛੇ ਹਜ਼ਾਰ। ਗਾਉਣ ਵਾਲੀ ਗਾਉਂਦੀ ਹੋਵੇ ਉਹਦੇ ਉੱਤੋਂ ਦੇ ਛੱਬੀ ਛੱਬੀ ਲੱਖ ਰੁਪਈਆ ਵਾਰ ਦੇਣਗੇ, ਤੇ ਪਰ ਜਦੋਂ ਗ੍ਰੰਥੀ ਸਿੰਘ ਦੀ ਵਾਰੀ ਆਊਗੀ ਨਾ, ਉਹ ਕਹਿਣਗੇ ਬਾਬਾ ਜੀ ਤੁਸੀਂ ਗਿਆਰਾਂ ਸੌ ਲੈ ਲਓ, ਤੁਸੀਂ ਪੰਜ ਸੌ ਲੈ ਲਓ। ਛੇ ਹਜ਼ਾਰ ਤੁਸੀਂ ਆਪ ਸੋਚ ਕੇ ਵੇਖੋ, ਛੇ ਹਜ਼ਾਰ ਤਨਖਾਹ ਦੇ ਨਾਲ ਕੋਈ ਇੱਕ ਇਕੱਲਾ ਬੰਦਾ ਨਹੀਂ ਗੁਜ਼ਾਰਾ ਕਰ ਸਕਦਾ ਤੇ ਪਰਿਵਾਰ ਵਾਲਾ ਬੰਦਾ ਕਿੱਥੋਂ ਗੁਜ਼ਾਰਾ ਕਰੇਗਾ? ਮਾੜਾ ਨਹੀਂ ਕਹਿ ਰਹੇ, ਚਲੋ ਗੁਰੂ ਰਾਮਦਾਸ ਪਾਤਸ਼ਾਹ ਦੀ ਬੜੀ ਬਰਕਤ ਆ ਸਾਡੇ ਤੇ। ਅਸੀਂ ਕੀਰਤਨ ਕਰਦੇ ਆ, ਹੁਣ ਵੀ ਕਰਦੇ ਆ, ਆਟੋ ਲਾਇਆ ਵਾ, ਕੰਮ ਕਰਨ ਡਏ, ਕਿਰਤ ਕਰਨ ਡਏ, ਨਾਲ ਕੀਰਤਨ ਵੀ ਕਰਦੇ ਆ, ਪਰ ਅਸੀਂ ਆਜ਼ਾਦ ਰਹਿ ਕੇ ਕਰਨ ਡਏ ਆ।
ਤੁਹਾਡੇ ਨਹੀਂ ਕਹਿੰਦੇ ਬਾਹਰ ਟੂਰ ਲੱਗੇ ਕਿਤੇ ਅਮਰੀਕਾ ਕੈਨੇਡਾ ਦੇ?
ਗੁਰੂ ਰਾਮਦਾਸ ਪਾਤਸ਼ਾਹ ਨੇ ਸਾਨੂੰ ਬਰਕਤਾਂ ਦਿੱਤੀਆਂ ਨਾ, ਜੋ ਸਤਿਕਾਰ ਗੁਰੂ ਰਾਮਦਾਸ ਪਾਤਸ਼ਾਹ ਕਰਕੇ ਸਾਨੂੰ ਮਿਲ ਰਿਹਾ ਵਾ, ਅਸੀਂ ਉਸ ਚੀਜ਼ ਨੂੰ ਨਹੀਂ ਛੱਡ ਸਕਦੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਯੂਨੀਵਰਸਿਟੀ ਦੇ ਬਾਹਰ ਦੀਆਂ, ਜਿੱਥੇ ਕਿ ਹਰਪ੍ਰੀਤ ਸਿੰਘ ਖਾਲਸਾ ਜਿਹੜੇ ਕਿ ਕੀਰਤਨ ਕਰਦੇ ਨੇ, ਕੀਰਤਨ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਨੇ, ਪਰ ਮਜਬੂਰੀ ਕੀ ਅਜਿਹੀ ਆ ਗਈ ਆ, ਅੱਜ ਉਹਨਾਂ ਨੂੰ ਆਟੋ ਚਲਾਉਣਾ ਪਿਆ ਅਤੇ ਆਟੋ ਤੋਂ ਬਾਅਦ ਉਹਨਾਂ ਨੂੰ milk badam ਅਤੇ ਸ਼ਿਕੰਜਵੀ ਨਿੰਬੂ ਵਾਲੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਚਾਟੀ ਦੀ ਲੱਸੀ ਤੇ ਮਿੱਠੀ ਲੱਸੀ ਤੇ ਮੁਹੱਬਤ ਦਾ ਸ਼ਰਬਤ ਅਤੇ ਸ਼ਿਕੰਜਵੀ ਜਿਹੜੀ ਆ ਉਹ ਵੇਚਣੀ ਪੈਣੀ ਆ। ਅਜਿਹੇ ਕੀ ਹਾਲਾਤ ਸਾਡੇ ਆ ਗਏ ਨੇ ਸਿੱਖਾਂ ਦੇ, ਅਜਿਹੇ ਕੀ ਕਹਿਣਾ ਚਾਹੋਗੇ ਇਸ ਬਾਰੇ ਗੱਲਬਾਤ ਵੀ ਕਰਾਂਗੇ ਹਰਪ੍ਰੀਤ ਸਿੰਘ ਖਾਲਸਾ ਦੇ ਨਾਲ। ਹਰਪ੍ਰੀਤ ਸਿੰਘ ਖਾਲਸਾ ਜੀ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਮੈਨੂੰ ਦੱਸੋ ਵੀ ਹਰਪ੍ਰੀਤ ਸਿੰਘ ਖਾਲਸਾ ਜੀ, ਅਜਿਹੀ ਕੀ ਮਜਬੂਰੀ ਆ ਗਈ ਸਿੱਖਾਂ ਦੀ, ਜਿੱਥੇ ਤੁਸੀਂ ਕੀਰਤਨ ਕਰਦੇ ਜੇ, ਲੋਕਾਂ ਨੂੰ ਰੱਬ ਦੇ ਨਾਲ ਜੋੜਦੇ ਹੋ, ਅਜਿਹਾ ਐਡੀ ਸੋਹਣੀ ਮਿੱਠੀ ਤੁਹਾਡੀ ਆਵਾਜ਼ ਆ, ਪਰ ਅੱਜ ਮੇਰੀ ਮਜਬੂਰੀ ਕੀ ਆ ਗਈ ਤੁਹਾਨੂੰ ਖੁਦ ਜਿਹੜੇ ਕਿ ਸ਼ਰਬਤ ਬਣਾਉਣਾ ਪੈਂਦੇ ਆ, ਪਾਣੀ ਦੀ ਬੋਤਲਾਂ ਵੇਚਣੀਆਂ ਪੈਂਦੀਆਂ, ਸ਼ਿਕੰਜੀ ਵੀ ਵੇਚਣੀ ਪੈਂਦੀ ਆ, ਅਜਿਹੇ ਕਿਹੜੇ ਹਾਲਾਤਾਂ ਤੁਸੀਂ ਆ ਗਏ, ਦਰਸ਼ਕਾਂ ਜ਼ਰੂਰ ਸਾਂਝਾ ਕਰਦੇ ਹੋ।
ਵਾਹਿਗੁਰੂ ਜੀ ਕੀ ਫਤਿਹ। ਦੇਖੋ ਵੀਰ ਜੀ, ਇਹ ਹਾਲਾਤ ਅਸੀਂ ਇਸ ਤਰ੍ਹਾਂ ਕਹਿ ਸਕਦੇ ਹਾਂ ਵੀ ragi singh ਦੀ ਮਤਲਬ ਅਸੀਂ ਕੀਰਤਨ ਕਰਦੇ ਹਾਂ ਜੀ, ਨਾਲ ਵੀਰ ਜੀ ਮੈਂ ਗ੍ਰੰਥੀ ਸਿੰਘ ਦੀ ਡਿਊਟੀ ਵੀ ਕਰਦਾ ਰਿਹਾ ਵਾਂ।
ਇੱਧਰ ਦੇਖ ਕੇ
ਚਲੋ ਗ੍ਰੰਥੀ ਸਿੰਘ ਦੀ ਡਿਊਟੀ ਦੇ ਨਾਲ ਨਾਲ ਮਤਲਬ ਜੋ ਸਤਿਕਾਰ ਮਾਣ ਸੰਗਤ ਵੱਲੋਂ ਬਹੁਤ ਮਿਲਦਾ ਵਾ, ਮਤਲਬ ਸੰਗਤ ਵੱਲੋਂ ਕੋਈ ਸ਼ਿਕਾਇਤ ਨਹੀਂ, ਸੰਗਤਾਂ ਰੱਬ ਰੱਬ ਦਾ ਰੂਪ ਨੇ। ਪਰ ਜੋ ਪ੍ਰਬੰਧਕ ਕਮੇਟੀਆਂ ਨੇ ਅੱਜ ਕੱਲ੍ਹ ਹੋ ਚੁੱਕੀਆਂ ਨੇ ਕਿ ਮੰਨੋ ਚੌਵੀ ਚੌਵੀ ਘੰਟੇ ਗੁਰਦੁਆਰਾ ਸਾਹਿਬ ਡਿਊਟੀ ਕਰਨੀ ਆ ਤੇ ਤਨਖਾਹ ਅਸੀਂ ਗ੍ਰੰਥੀ ਨੂੰ ਦੇਣੀ ਪੰਜ ਹਜ਼ਾਰ, ਛੇ ਹਜ਼ਾਰ। ਛੇ ਹਜ਼ਾਰ ਤੁਸੀਂ ਆਪ ਸੋਚ ਕੇ ਵੇਖੋ, ਛੇ ਹਜ਼ਾਰ ਤਨਖਾਹ ਦੇ ਨਾਲ ਕੋਈ ਇੱਕ ਇਕੱਲਾ ਬੰਦਾ ਨਹੀਂ ਗੁਜ਼ਾਰਾ ਕਰ ਸਕਦਾ ਤੇ ਪਰਿਵਾਰ ਵਾਲਾ ਬੰਦਾ ਕਿੱਥੋਂ ਗੁਜ਼ਾਰਾ ਕਰੇਗਾ?
ਮੈਨੂੰ ਇੱਥੋਂ ਵੀ ਗੁਰੂ ਦੇ ਵਜ਼ੀਰ ਕਿਹਾ ਜਾਂਦਾ ਵਾ, ਜਿਹੜੇ ਕਿ ਖਾ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਹੈਗੇ ਨੇ ਪਾਠੀ ਸਿੰਘ ਨੇ, ਜਿਹੜੇ ਕਿ ਪਾਠ ਕਰਦੇ ਨੇ ਬਾਬਾ ਜੀ ਦੇ, ਤੇ ਉਹਨਾਂ ਨੂੰ ਗੁਰੂ ਕੇ ਵਜ਼ੀਰ ਕਿਹਾ ਜਾਂਦਾ।
ਹਾਂਜੀ
ਕੀ ਲੱਗਦਾ ਨਹੀਂ ਵੀ ਸਿਰਫ ਇਹ ਨਾਂ ਦੇ ਵਜ਼ੀਰ ਰਹਿ ਗਏ ਨੇ ਆਪਣੇ, ਕਿਉਂਕਿ ਘਰ ਦੇ ਹਾਲਾਤ ਬੜੇ ਮਾੜੇ ਨੇ? ਜਿਵੇਂ ਦੱਸਿਆ ਤੁਸੀਂ ਵੀ ਛੇ ਹਜ਼ਾਰ ਰੁਪਏ ਤਨਖਾਹ ਵਾ, ਛੇ ਹਜ਼ਾਰ ਦਾ ਪਰਿਵਾਰ ਦਾ ਗੁਜ਼ਾਰਾ ਨਹੀਂ ਕਰਨਾ, ਬੜੀ ਮੁਸ਼ਕਲ ਚੱਲਦਾ ਵਾ। ਕੀ ਕਹਿਣਾ ਚਾਹੋਗੇ ਤੁਸੀਂ?
ਵੇਖੋ ਜੀ, ਛੇ ਹਜ਼ਾਰ ਰੁਪਈਆ ਜੋ ਅੱਜ ਕੱਲ੍ਹ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਤੇ ਜੋ ਕੋਈ ਮਜ਼ਦੂਰ ਆ ਨਾ, ਉਹ ਉਹ ਵੀ ਸਵੇਰ ਨੂੰ ਦਿਹਾੜੀ ਲਾਉਣ ਜਾਵੇ ਨਾ ਤੇ ਸਾਢੇ ਪੰਜ ਸੌ ਛੇ ਸੌ ਰੁਪਈਆ ਦਿਹਾੜੀ ਲੈ ਕੇ ਆਉਂਦਾ ਵਾ। ਤੇ ਇੱਕ ਗੁਰਦੁਆਰੇ ਸਾਹਿਬ ਦਾ ਗ੍ਰੰਥੀ ਸਿੰਘ ਹੋਵੇ ਤੇ ਸਾਰੀ ਦਿਹਾੜੀ ਗੁਰਦੁਆਰਾ ਸਾਹਿਬ ਦੀ ਡਿਊਟੀ ਕਰੇ, ਚੌਵੀ ਘੰਟੇ ਗੁਰਦੁਆਰਾ ਸਾਹਿਬ ਦੇ ਨਾਲੇ ਰਾਖੀ ਕਰੇ, ਨਾਲੇ ਡਿਊਟੀ ਕਰੇ, ਤੇ ਤਨਖਾਹ ਉਹਨੂੰ ਛੇ ਹਜ਼ਾਰ ਰੁਪਈਆ, ਦੋ ਸੌ ਰੁਪਈਆ ਦਿਹਾੜੀ ਬਣੀ, ਦੋ ਸੌ ਰੁਪਈਆ ਚੌਵੀ ਘੰਟੇ ਦਾ ਬਣੀ, ਪਰ ਡੇ ਛੇ ਹਜ਼ਾਰ ਰੁਪਈਆ ਤਨਖਾਹ। ਹਾਂਜੀ, ਤੇ ਫਿਰ ਅਸੀਂ ਆਨੇ ਆ ਵੀ ਅਸੀਂ ਸਾਡੀ ਜਿਹੜੀ ਆ ਕੌਮ ਆ ਉਹ ਪਿਛਾਂਹ ਵੱਲ ਨੂੰ ਜਾ ਰਹੀ ਆ, ਜਾਂ ਮੰਨ ਲਓ ਅਸੀਂ ਸਤਿਕਾਰ ਮਾਣ ਹੀ ਨਹੀਂ ਕਰਦੇ ਇਸ ਚੀਜ਼ ਦਾ, ਵੇਖਦੇ ਨਹੀਂ ਅਸੀਂ ਕਿ ਹਾਂ ਵੀ ਅਸੀਂ ਹੁਣ ਵੇਖੋ ਜੀ, ਜਿਸ ਤਰ੍ਹਾਂ ਮੰਨ ਕੇ ਚੱਲੋ ਵੀ ਭੋਗਾਂ 'ਤੇ ਲਾ ਲਓ, ਲੋਕ ਕੀ ਕਰਦੇ ਆ ਵੀ ਮਠਿਆਈਆਂ ਪਾਉਂਦੇ ਨੇ, ਵੱਖੋ ਪਕੌੜੇ ਪਾਉਂਦੇ, ਮਠਿਆਈਆਂ ਪਾਉਂਦੇ, ਵੱਖੋ ਵੱਖ ਤਰ੍ਹਾਂ ਦੇ ਪਕਵਾਨ ਪਾਉਂਦੇ। ਜਦੋਂ ਗ੍ਰੰਥੀ ਸਿੰਘ ਦੀ ਵਾਰੀ ਆਉਂਦੀ ਆ ਤੇ ਗ੍ਰੰਥੀ ਸਿੰਘ ਨੂੰ ਕਹਿਣਗੇ ਨਹੀਂ ਭਾਜੀ ਗਿਆਰਾਂ ਸੌ ਨਹੀਂ ਪੰਜ ਸੌ ਦੇ ਦਿਆਂਗੇ। ਹਾਂਜੀ, ਇੱਥੋਂ ਤੱਕ ਮਤਲਬ ਮਤਲਬ ਲੋਕਾਂ ਦੀ ਜਿਹੜੀ ਮਾਨਸਿਕ ਸੋਚ ਆ ਉਹ ਮਤਲਬ ਨੀਵੀਂ ਆ ਚੁੱਕੀ ਕਿ ਗ੍ਰੰਥੀ ਸਿੰਘ ਨੂੰ ਪੈਸਾ ਦੇ ਕੇ ਨਹੀਂ ਕੋਈ ਵੀ ਮਤਲਬ ਰਾਜੀ ਹੈਗਾ। ਬਾਕੀ ਦੇਖੋ ਕਿ ਅੱਜ ਕੱਲ੍ਹ ਤੁਸੀਂ ਵੇਖ ਲਓ, ਕੋਈ ਗਾਉਣ ਵਾਲੀ ਗਾਉਂਦੀ ਹੋਵੇ ਉਹਦੇ ਉੱਤੋਂ ਦੇ ਛੱਬੀ ਛੱਬੀ ਲੱਖ ਰੁਪਈਆ ਵਾਰ ਦੇਣਗੇ, ਤੇ ਪਰ ਜਦੋਂ ਗ੍ਰੰਥੀ ਸਿੰਘ ਦੀ ਵਾਰੀ ਆਊਗੀ ਨਾ, ਉਹ ਕਹਿਣਗੇ ਬਾਬਾ ਜੀ ਤੁਸੀਂ ਗਿਆਰਾਂ ਸੌ ਲੈ ਲਓ, ਤੁਸੀਂ ਪੰਜ ਸੌ ਲੈ ਲਓ।
ਪਰ ਕੀ ਲੱਗਦਾ ਹਰਪ੍ਰੀਤ ਸਿੰਘ ਖਾਲਸਾ ਜੀ, ਪ੍ਰਚਾਰ ਦੀ ਕਮੀ ਆ? ਕਿੱਥੇ ਜਿਹੜੀ ਕਮੀ ਆ? ਸਾਡੇ ਜਿਹੜੇ ਸਿੱਖ ਨੇ ਜਿਹੜੇ ਵਿਆਹ ਕਰਦੇ ਨੇ, ਖਾਸ ਕੇ ਸਿੱਖ ਭਾਈਚਾਰਾ ਵਾ, ਅਸੀਂ ਦੇਖਿਆ ਵੀ ਵੀਹ ਵੀਹ ਲੱਖ ਰੁਪਈਆ ਪੈਲਸਾਂ ਤੇ ਲਾ ਦਿੰਦੇ ਨੇ, ਪਰ ਜਦੋਂ ਕਿਤੇ ਵਾਰੀ ਵਾਰੀ ਆਉਂਦੀ ਆ ਕੀਰਤਨ ਦੀ, ਜਦੋਂ ਕਿਤੇ ਲਾਵਾਂ ਫੇਰੇ ਪੜ੍ਹਨੇ ਹੁੰਦੇ ਨੇ ਪਾਠੀ ਸਿੰਘ ਨੇ, ਉਹਨਾਂ ਦੇ ਕੰਨ 'ਚ ਜਾ ਕੇ ਕਹਿਣਗੇ ਭਾਈ ਜਲਦੀ ਕੀਰਤਨ ਕਰੋ, ਅਸੀਂ ਹਜੇ ਹੋਰ ਪ੍ਰੋਗਰਾਮ ਕਰਨਾ ਵਾ, ਗਾਉਂ ਵਾਲੇ ਉਡੀਕਣ ਆ, ਸਾਡੇ ਉਹ ਪ੍ਰੋਗਰਾਮ ਕਰਨੇ ਨੇ। ਅਜਿਹੀ ਕਾਹਲੀ ਕਿਉਂ ਕਰਦੇ ਨੇ? ਲਾਵਾਂ ਤੇ ਸਿਰਫ ਕਿਉਂ ਵੇਟ, ਲਾਵਾਂ ਤੇ ਉਹਨੂੰ ਵੇਟ ਨਹੀਂ ਕਰਨਾ ਪੈਂਦਾ, ਕਿਉਂਕਿ ਸਾਰੀ ਉਮਰ ਲਾਵਾਂ ਵਾਸਤੇ ਹੁੰਦੀ ਆ, ਇੱਕ ਬੜਾ ਸਮਾਂ ਹੁੰਦਾ ਮਹਾਰਾਜ ਜਿਹੜਾ ਭਾਗਾ ਲਿਆਉਂਦਾ, ਉੱਥੇ ਵੀ ਜਿਹੜੀ ਇਹ ਇਹਨਾਂ ਨੂੰ ਇੰਤਜ਼ਾਰ ਨਹੀਂ ਹੁੰਦਾ, ਉੱਥੇ ਜਾ ਕੇ ਕੰਨ 'ਚ ਕਹਿਣਗੇ ਬਾਬਾ ਜੀ ਜਲਦੀ ਲਾਵਾਂ ਪੜ੍ਹ ਦਿਓ। ਕੀ ਕਹਿਣਾ ਚਾਹੋਗੇ?
ਵੇਖੋ ਜੀ, ਜਲਦੀ ਲਾਵਾਂ ਪੜਨ ਵਾਲੀ ਗੱਲ ਤੇ ਆਪ ਦੇ ਲੋਕ ਭਾਵੇਂ ਘਰੋਂ ਸਵੇਰੇ ਨੱਚ ਟੱਪ ਕੇ ਗਿਆਰਾਂ ਬਾਰਾਂ ਵਜੇ ਰੀਝ ਨਾਲ ਤੁਰਨਗੇ, ਗ੍ਰੰਥੀ ਸਿੰਘ ਨੂੰ ਕੀ ਟਾਈਮ ਦਿੱਤਾ ਹੋਊਗਾ? ਦਸ ਵਜੇ ਬਾਬਾ ਜੀ ਤਿਆਰ, ਅਸੀਂ ਪਹੁੰਚ ਜਾਵਾਂਗੇ। ਤੇ ਬਾਬਾ ਜੀ ਨੇ ਕੀ ਕਰਨਾ ਜੀ, ਨੌ ਵਜੇ, ਸਾਢੇ ਨੌ ਵਜੇ ਕਿ ਦਸ ਵਜੇ ਬਰਾਤ ਆਉਣੀ ਆ, ਸਾਢੇ ਨੌ ਵਜੇ ਪ੍ਰਸ਼ਾਦ ਬਣਾ ਕੇ ਤਿਆਰ ਕਰਕੇ ਅੰਦਰ ਰੱਖ ਦੇਣਾ ਵਾ। ਹਾਂਜੀ, ਤੇ ਉਹੀ ਬਰਾਤ ਜਿਹੜੀ ਦਸ ਵਜੇ ਦਾ ਟਾਈਮ ਦਿੰਦੀ, ਉਹ ਆਉਂਦੀ ਤਿੰਨ ਵਜੇ ਜਾ ਕੇ, ਤੇ ਮੁੜ ਕੇ ਆਉਂਦਿਆਂ ਨੂੰ ਪ੍ਰਸ਼ਾਦ ਵੀ ਠੰਡਾ ਹੋਇਆ ਹੁੰਦਾ। ਹਾਂਜੀ, ਫੇਰ ਆਖਣਗੇ ਕੰਨ ਦੇ ਵਿੱਚ ਕਿ ਬਾਬਾ ਜੀ ਛੇਤੀ ਕਰ ਦਿਓ। ਮਤਲਬ ਤੁਹਾਡੇ ਟਾਈਮ ਦੀ ਕੀਮਤ ਹੈਗੀ, ਬਾਬਾ ਜੀ ਦੇ ਟਾਈਮ ਦੀ ਕੋਈ ਕੀਮਤ ਨਹੀਂ ਹੈਗੀ। ਹਾਂਜੀ, ਤੇ ਫੇਰ ਆਖਣਗੇ ਜਦੋਂ ਪ੍ਰਸ਼ਾਦ ਵੰਡਣ ਦੀ ਵਾਰੀ ਆ ਗਈ, ਪ੍ਰਸ਼ਾਦ ਬਾਬਾ ਜੀ ਠੰਡਾ, ਤੇ ਬਾਬਾ ਜੀ ਹੁਣ ਕੀ ਕਰਨ? ਆਪ ਤੁਸੀਂ ਟਾਈਮ ਦੇ ਕੇ ਦਸ ਵਜੇ ਦਾ ਆ, ਤੁਸੀਂ ਤਿੰਨ ਵਜੇ ਰਹੇ ਹੋ, ਹੁਣ ਬਾਬਾ ਜੀ ਘੜੀ ਮੁੜੀ ਗਰਮ ਕਰਨ 'ਚ ਥੋੜ੍ਹੀ ਰਹਿਣਗੇ ਪ੍ਰਸ਼ਾਦ ਨੂੰ। ਹਾਂਜੀ, ਤੇ ਇਹ ਜਿਹੜੀਆਂ ਚੀਜ਼ਾਂ ਵਾ, ਇਹ ਚੀਜ਼ਾਂ ਸਾਨੂੰ ਬੜੀਆਂ ਮਤਲਬ ਪਛਾਣ ਵਧੂ ਨੂੰ ਖੜਨ ਡਈਆਂ ਨੇ। ਪਰ ਇਹ ਚੀਜ਼ ਨੂੰ ਸੋਚਣ ਵਿਚਾਰਨ ਵਾਲੀ ਗੱਲ ਆ ਵੀ ਅਗਾਂਹ ਜਿਹੜਾ ਨਾ ਇਸ ਚੀਜ਼ ਨੂੰ ਚਲੋ ਅਸੀਂ ਮਾੜਾ ਨਹੀਂ ਕਹਿ ਰਹੇ, ਚਲੋ ਗੁਰੂ ਰਾਮਦਾਸ ਪਾਤਸ਼ਾਹ ਦੀ ਬੜੀ ਬਰਕਤ ਆ ਸਾਡੇ ਤੇ। ਅਸੀਂ ਕੀਰਤਨ ਕਰਦੇ ਆ, ਹੁਣ ਵੀ ਕਰਦੇ ਆ, ਆਟੋ ਲਾਇਆ ਵਾ, ਕੰਮ ਕਰਨ ਡਏ, ਕਿਰਤ ਕਰਨ ਡਏ, ਨਾਲ ਕੀਰਤਨ ਵੀ ਕਰਦੇ ਆ, ਪਰ ਅਸੀਂ ਆਜ਼ਾਦ ਰਹਿ ਕੇ ਕਰਨ ਡਏ ਆ। ਕੀ ਗੋਗਰ
ਪਰ ਮੈਨੂੰ ਇਹ ਦੱਸੋ ਵੀ ਕਮੀ ਕਿੱਥੇ ਲੱਗਦੀ ਹੈ? ਅਸੀਂ ਦੇਖਿਆ ਵੀ ਜਦੋਂ ਕਿਤੇ ਕਿਸੇ ਦਾ ਵਿਆਹ ਹੁੰਦਾ, ਵੀਹ ਵੀਹ ਲੱਖ ਰੁਪਈਆ ਵਿਆਹ ਤੇ ਲੋਕ ਲਾ ਦਿੰਦੇ ਨੇ, ਅਤੇ ਖਾਸ ਕਰਕੇ ਜਦੋਂ ਕੁੜੀ ਦੀ ਵਾਰੀ ਆਉਂਦੀ ਹੈ, ਡਾਂਸਰ ਦੀ ਵਾਰੀ ਆਉਂਦੀ ਆ, ਕਹਿੰਦੇ ਵਧੀਆ ਜੀ ਕੁੜੀ ਲਿਆਇਓ, ਵਿਆਹ 'ਚ ਰੌਣਕ ਲੱਗ ਜੇ। ਤੇ ਜਦੋਂ ਕਿਤੇ ਕੀਰਤਨ ਸਿੰਘ ਨੂੰ ਜਾਂ ਪਾਠੀ ਸਿੰਘ ਨੂੰ ਭੇਟਾ ਦੇਣੀ ਹੁੰਦੀ ਆ, ਤੇ ਸਾਨੂੰ ਇਹ ਵੀ ਪਤਾ ਲੱਗਦਾ ਵੀ ਕਈ ਤੇ ਪਾਟੇ ਨੋਟ ਹੀ ਦੇ ਜਾਂਦੇ ਨੇ। ਇਹਦੇ ਵਿੱਚ ਕਿੰਨੀ ਕੁ ਸੱਚਾਈ ਆ?
ਵੇਖੋ ਸੱਚਾਈ ਤੇ ਵੇਖ, ਜਦੋਂ ਗਾਉਣ ਵਾਲੀ ਗਾਉਂਦੀ ਆ ਉਹਨੂੰ ਤੇ ਭਾਜੀ ਬੈਂਕ 'ਚ ਥੱਦੀ ਲਿਆਉਣੀ ਨਵੀਂ ਨੋਟਾਂ ਦੀ, ਤੇ ਜਦੋਂ ਕਿਤੇ ragi singh ਕੀਰਤਨ ਕਰਨ ਡਿਆ ਹੋਵੇ ਤਾਂ ਉਹਨੂੰ ਫੜਿਆ ਨੋਟ ਟੇਬਲ ਅੱਗੇ ਵਾਲਾ ਦੇਣਾ। ਹਾਂਜੀ, ਇਹ ਤਾਂ ਸਾਡੀ ਆਪਣੀ ਮਾਨਸਿਕਤਾ ਗਿਰ ਚੁੱਕੀ ਹੈ ਨਾ ਸਾਡੀ, ਕਿ ਅਸੀਂ ਕਿ ਇੱਕ ਗਾਉਣ ਵਾਲੀ ਦੇ ਉੱਤੋਂ ਨਵੇਂ ਨੋਟ ਵਾਰ ਦਾਂਗੇ, ਪਰ ਜਿੰਨੇ ਤੁਹਾਨੂੰ ਗੁਰੂ ਦੀ ਬਾਣੀ ਸੁਣਾਉਣੀ ਆ, ਜਿਸ ਬਾਣੀ ਤੋਂ ਤੁਹਾਨੂੰ ਸੁੱਖ ਮਿਲਣੇ ਨੇ, ਜਿਸ ਬਾਣੀ ਦੇ ਕਰਕੇ ਤੁਸੀਂ ਲਾਵਾਂ ਫੇਰੇ ਲੈਣੇ ਨੇ, ਇਹ ਤੋਂ ਬਗੈਰ ਤੁਹਾਡੇ ਲਾਵਾਂ ਫੇਰੇ ਪੂਰੇ ਨਹੀਂ ਹੋ ਸਕਦੇ, ਅਧੂਰੇ ਨੇ। ਜਿਸ ਕਰਕੇ ਤੁਸੀਂ ਇਹ ਚੀਜ਼ ਲੈ ਰਹੇ ਹੋ, ਉਸ ਚੀਜ਼ ਤੁਸੀਂ ਗ੍ਰੰਥੀ ਸਿੰਘ ਨੂੰ ਜਾਂ ਰਾਗੀ ਸਿੰਘਾਂ ਨੂੰ ਪਾਟੇ ਨੋਟ ਦਓਗੇ ਤੇ ਉਹ ਸਾਡੀ ਮਾਨਸਿਕਤਾ ਦੀ ਗੁਲਾਮੀ ਹੈ ਭਾਜੀ। ਇਸ ਚੀਜ਼ ਨੂੰ ਬੜੀ ਪਛਾਣ ਵਧੂ ਚੀਜ਼ ਕਿਹਾ ਜਾ ਸਕਦਾ ਲੋਕਾਂ ਦੀ, ਕਿ ਮਾਨਸਿਕ ਜਿਹੜੇ ਲੋਕ ਨੇ ਨਾ, ਮਾਨਸਿਕ ਲੋਕ ਗੁਲਾਮ ਹੋ ਚੁੱਕੇ ਨੇ ਇਹਨਾਂ ਚੀਜ਼ਾਂ ਦੇ।
ਪਰ ਹਰਪ੍ਰੀਤ ਸਿੰਘ ਖਾਲਸਾ ਜੀ, ਕਿਸ ਤਰ੍ਹਾਂ ਦੇਖਦੇ ਹੋ? ਮੈਨੂੰ ਬੜਾ ਹੀ ਦੁੱਖ ਲੱਗਾ ਇਸ ਚੀਜ਼ ਨੂੰ ਲੈ ਕੇ। ਭਾਵੇਂ ਤੁਸੀਂ ਕੀਰਤਨ ਕਿਰਤ ਕਰ ਰਹੇ ਹੋ, ਆਪਣਾ ਪਰਿਵਾਰ ਦਾ ਪੇਟ ਪਾਲਦੇ ਹੋ, ਪਰ ਅਸੀਂ ਫਿਰ ਵੀ ਦੇਖਦੇ ਹਾਂ ਵੀ ਤੁਸੀਂ ਕੀਰਤਨ ਕਰਕੇ ਲੋਕਾਂ ਨੂੰ ਰੂਹਾਨੀ ਰੂਹਾਨੀਅਤ ਵੱਲ ਤੋਰਦੇ ਹੋ, ਰੱਬ ਵੱਲ ਤੋਰਦੇ ਹੋ। ਜਿੱਥੇ ਲੋਕ ਤੁਹਾਨੂੰ ਮੱਥੇ ਟੇਕਦੇ ਨੇ, ਨਮਸਕਾਰ ਕਰਦੇ ਨੇ, ਬਾਬਾ ਜੀ ਕਰਦੇ ਨੇ, ਲੋਕ ਸਤਿਕਾਰ ਦਿੰਦੇ ਨੇ। ਅਸੀਂ ਦੇਖਿਆ ਤੁਸੀਂ ਆਟੋ ਵੀ ਚਲਾਇਆ ਹੋਊਗਾ, ਆਟੋ ਦੇ ਦੌਰਾਨ ਵੀ ਤੁਹਾਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੋਊਗਾ। ਕਈ ਆਟੋ ਵਾਲੇ ਆਵਾਜ਼ ਦਿੰਦੇ ਨੇ, ਓਏ ਚੱਲ ਸਿੱਧਾ ਕਰ ਓਏ, ਜਾਂ ਡੰਡੇ ਮਾਰਦੇ ਹੋਣਗੇ।
ਹਾਂਜੀ ਹਾਂਜੀ।
ਉਦੋਂ ਤੁਹਾਡੇ ਮਨ ਤੇ ਕੀ ਬੀਤਦੀ ਆ?
ਵੇਖੋ ਜੀ, ਮਨ ਤੇ ਤੇ ਚਲੋ ਬੜੀ ਮਤਲਬ ਇੱਕ ਵਾਰੀ ਦੇ ਦਿਲ ਤੇ ਬੜੇ ਪੱਥਰ ਰੱਖ ਕੇ ਇਸ ਚੀਜ਼ ਨੂੰ ਚੁੱਪ ਕਰ ਜਾਈਦਾ ਵੀ ਨਹੀਂ, ਵੇਖੋ ਇੱਕ ਇੱਕ ਬੋਲਾਂਗੇ ਤੇ ਆਪਣਾ ਬੋਲਾਂਗੇ ਤੇ ਆਪਣਾ ਆਪ ਅੰਦਰ ਸਾੜਾਂਗੇ। ਹਾਂਜੀ, ਪਰ ਇਹ ਚੀਜ਼ ਅਸੀਂ ਸੋਚਦੇ ਹਾਂ, ਲੋਕ ਨਹੀਂ ਸੋਚ ਸਕਦੇ।
ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ?
ਮੁਸ਼ਕਲਾਂ ਭਾਜੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ। ਮੈਂ ਆਟੋ ਚਲਾਇਆ ਵਾ, ਵੇਖੋ ਜੀ ਜਿੱਥੇ ਸਾਨੂੰ ਸਵਾਰੀ ਮਿਲਣੀ, ਤੇ ਅੱਜ ਕੱਲ੍ਹ ਤੇ ਸਮਾਂ ਇਹ ਆ ਗਿਆ ਕਿ ਚਲੋ ਆਟੋ ਲੈ ਤੇ ਲਿਆ, ਪਹਿਲੀ ਗੱਲ ਤੇ ਤੁਹਾਨੂੰ ਕਿਤੇ ਖਲੋਣ ਦੀ ਇਜਾਜ਼ਤ ਨਹੀਂ। ਤੁਸੀਂ ਬੱਸ ਅੱਡੇ ਨਹੀਂ ਖਲੋ ਸਕਦੇ, ਤੁਸੀਂ ਹਾਲ ਗੇਟ ਨਹੀਂ ਖਲੋ ਸਕਦੇ, ਤੁਸੀਂ ਦਰਬਾਰ ਸਾਹਿਬ ਨਹੀਂ ਖਲੋ ਸਕਦੇ। ਜਦੋਂ ਖਲੋਵਾਂਗੇ ਨਹੀਂ ਭਾਜੀ, ਸਵਾਰੀ ਕਿੱਥੋਂ ਲਵਾਂਗੇ? ਹਾਂਜੀ, ਇਸੇ ਚੀਜ਼ ਨੂੰ ਮੁਸ਼ਕਲਾਂ ਦੇ ਸਾਹਮਣਾ ਕਰਦੇ ਹੋਇਆਂ ਨਾ ਸਵਾਰੀ ਮਿਲਣ ਦੇ ਕਾਰਨ ਵੀ ਚਲੋ ਕੋਸ਼ਿਸ਼ ਕੀਤੀ ਵੀ ਚਲੋ ਆਟੋ ਦਾ ਜਿਹੜਾ ਹੈ ਕੋਈ ਵੱਖਰੀ ਕਾਟ ਲਾਈ ਜਾਵੇ, ਕੋਈ ਵੱਖਰਾ ਕੰਮ ਸ਼ੁਰੂ ਕੀਤਾ ਜਾਵੇ ਜਿੱਥੇ ਅਸੀਂ ਕੋਈ ਆਪਣੀ ਰੋਜੀ ਰੋਟੀ ਚਲਾ ਸਕੀਏ। ਬਸ ਜੀ।
ਉਹ ਗੱਲ ਕਰੀ ਹਰਪ੍ਰੀਤ ਸਿੰਘ ਖਾਲਸਾ ਜੀ, ਕਹਿੰਦੇ ਜਿਹੜੇ ਕੀਰਤਨੀ ਕਰਦੇ ਨੇ, ਕਹਿੰਦੇ ਉਹ ਤੇ ਡਾਲਰਾਂ 'ਚ ਖੇਡਦੇ ਨੇ, ਜਦੋਂ ਕਿਤੇ ਕੈਨੇਡਾ ਅਮਰੀਕਾ ਟੂਰ ਲੱਗਦਾ ਤੇ ਕਹਿੰਦੇ ਉਹਨਾਂ ਦੇ ਪਰਿਵਾਰ ਤੱਕ ਬਣ ਜਾਂਦੇ ਨੇ। ਪਰ ਤੁਹਾਡੇ ਹਾਲਾਤ ਕਿਉਂ ਮਜਬੂਰ ਨੇ? ਅੱਜ ਤੁਹਾਨੂੰ ਆਟੋ ਦੇ ਉੱਤੇ ਜਿਹੜਾ milk badam, ਚਾਟੀ ਦੀ ਲੱਸੀ ਜਾਂ ਸ਼ਰਬਤ ਕਿਉਂ ਵੇਚਣਾ ਪੈ ਰਿਹਾ? ਤੁਹਾਡੇ ਨਹੀਂ ਕਹਿੰਦੇ ਬਾਹਰ ਟੂਰ ਲੱਗੇ ਕਿਤੇ ਅਮਰੀਕਾ ਕੈਨੇਡਾ ਦੇ?
ਨਹੀਂ ਵੀਰ ਜੀ, ਅਜੇ ਤੱਕ ਵੀਰ ਜੀ ਕੋਈ ਮਤਲਬ ਸਾਡਾ ਟੂਰ ਜਿਹੜਾ ਵਾ ਨਹੀਂ ਕੋਸ਼ਿਸ਼ ਹੋ ਸਕੀ ਸਾਡੇ ਵੱਲੋਂ। ਮਤਲਬ ਸਮਰੱਥਾ ਜ਼ਰੂਰ ਹੈ ਸਾਡੀ ਕਿ ਅਸੀਂ ਜਾ ਸਕਦੇ ਹਾਂ ਬਾਹਰ, ਪਰ ਨਹੀਂ ਅਸੀਂ ਸੋਚਿਆ ਵੀ ਨਹੀਂ ਆਪਣਾ ਇੱਥੇ ਪੰਜਾਬ ਦੇ ਵਿੱਚ ਕੰਮ ਕਰੀਏ ਰਹਿ ਕੇ, ਵੀ ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਕੰਮ ਕਰੀਏ। ਇਹ ਕੀ ਫਾਇਦਾ ਹੋਇਆ ਕਿ ਮੰਨ ਲਓ ਆਪਣਾ ਮਾਂ ਪਿਓ ਛੱਡ ਕੇ ਜਾਂ ਅਸੀਂ ਬਾਹਰ ਚਲੇ ਜਾਈਏ ਤੇ ਸਾਡਾ ਪਿੱਛੇ ਮਾਂ ਪਿਓ ਸਾਡੇ ਮੂੰਹ ਵੱਲ ਵੇਂਹਦਾ ਰਹੇ ਕਿ ਬੱਚਾ ਸਾਡਾ ਬਾਹਰ ਆ ਜੀ, ਅਸੀਂ ਉਹਨੂੰ ਕੋਈ ਦੁੱਖ ਤਕਲੀਫ ਹੋਵੇ ਤੇ ਇਸ ਚੀਜ਼ ਦੇ ਕਰਕੇ ਚਲੋ ਅਸੀਂ ਕੋਸ਼ਿਸ਼ ਮਤਲਬ ਜੇ ਸਮਰੱਥਾ ਸੀ ਬਾਹਰ ਜਾਣ ਦੀ, ਪਰ ਅਸੀਂ ਉਸ ਚੀਜ਼ ਨੂੰ ਮਤਲਬ ਨਹੀਂ।
ਪਰ ਹਰਪ੍ਰੀਤ ਸਿੰਘ ਖਾਲਸਾ ਜੀ, ਪਰਿਵਾਰਕ ਮੈਂਬਰ ਬਾਰੇ ਗੱਲਬਾਤ ਕਰਾਂਗੇ। ਪਰਿਵਾਰਕ ਮੈਂਬਰਾਂ 'ਚ ਕੌਣ ਕੌਣ ਆ, ਕਿੰਨੇ ਜੀ ਨੇ, ਥੋੜ੍ਹਾ ਅੱਗੇ ਆ ਜਾਓ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕਿੰਨੇ ਮੈਂਬਰ ਨੇ ਪਰਿਵਾਰ ਵਿੱਚ।
ਮੈਂਬਰ ਵੀਰ ਜੀ ਮੰਮੀ ਡੈਡੀ ਨੇ ਮੇਰੇ, ਤੇ ਮੇਰੀ ਵਾਈਫ, ਮੇਰੇ ਬੱਚੇ, ਬੇਟਾ ਬੇਟੀ ਆ, ਮੇਰਾ ਬ੍ਰਦਰ ਆ, ਉਹ ਵੀ ਕੀਰਤਨ ਕਰਦਾ ਜੀ। ਹਾਂਜੀ, ਔਰ ਉਹਨਾਂ ਦੀ ਵਾਈਫ ਇੱਕ, ਉਹਨਾਂ ਦੀ ਬੇਟੀ ਹੈ ਬ੍ਰਦਰ ਦੀ।
ਤੁਸੀਂ ਬ੍ਰਦਰ ਨੂੰ ਵੀ ਕੀਰਤਨ 'ਚ ਪਾਇਆ ਵਾ, ਤੁਹਾਡੇ ਪਿਤਾ ਜੀ ਵੀ ਕੀਰਤਨ ਕਰਦੇ ਨੇ, ਤੁਸੀਂ ਵੀ ਕੀਰਤਨ ਕਰਦੇ ਹੋ, ਕਿ ਲੱਗਦਾ ਨਹੀਂ ਹਾਲਾਤ ਇਸ ਤਰ੍ਹਾਂ ਦੇ, ਸਾਰਾ ਪਰਿਵਾਰ ਕੀਰਤਨ ਹੀ ਕਰਦੇ ਨੇ, ਪਰ ਮਜਬੂਰੀ ਆ ਕੀ ਕੀਰਤਨ ਦੇ ਨਾਲ ਆ ਤੁਹਾਨੂੰ ਆਟੋ ਚਲਾਉਣਾ ਪੈਂਦਾ ਆ, ਤੁਹਾਨੂੰ ਸ਼ਿਕੰਜੀ ਵੀ ਬਣਾਉਣੀ ਪੈਂਦੀ ਆ, ਇੱਥੇ ਜੂਠੇ ਭਾਂਡੇ ਤੱਕ ਜਿਹੜੇ ਮਾਂਜਣੇ ਪੈਂਦੇ ਨੇ, ਕਿਸ ਤਰ੍ਹਾਂ ਦੇ ਚੀਜ਼ਾਂ ਨੂੰ?
ਦੇਖੋ ਜੀ, ਵੇਖੋ ਵੀਰ ਜੀ, ਹਾਲਾਤ ਜਿਹੋ ਜਿਹੇ ਮਰਜ਼ੀ ਹੋ ਜਾਣ, ਪਰ ਜੋ ਅਸੀਂ ਗੁਰੂ ਰਾਮਦਾਸ ਦਾ ਪੱਲਾ ਫੜਿਆ ਨਾ, ਅਸੀਂ ਇਸ ਚੀਜ਼ ਨੂੰ ਨਹੀਂ ਛੱਡ ਸਕਦੇ। ਜਿੰਨੀਆਂ ਉਸ ਗੁਰੂ ਰਾਮਦਾਸ ਪਾਤਸ਼ਾਹ ਨੇ ਸਾਨੂੰ ਬਰਕਤਾਂ ਦਿੱਤੀਆਂ ਨਾ, ਜੋ ਸਤਿਕਾਰ ਗੁਰੂ ਰਾਮਦਾਸ ਪਾਤਸ਼ਾਹ ਕਰਕੇ ਸਾਨੂੰ ਮਿਲ ਰਿਹਾ ਵਾ, ਅਸੀਂ ਉਸ ਚੀਜ਼ ਨੂੰ ਨਹੀਂ ਛੱਡ ਸਕਦੇ। ਤੇ ਉਹਦੇ ਉਸੇ ਸਹਾਰੇ ਅਸੀਂ ਅੱਜ ਇੱਥੇ ਅੱਡਾ ਲਾਇਆ ਵਾ। ਹਾਂਜੀ, ਉਸੇ ਸਹਾਰੇ ਅਸੀਂ ਕਮਾਈ ਕਰਨ ਦੇ ਤੇ ਉਸੇ ਸਹਾਰੇ ਤੇ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੀ ਅਸੀਂ ਕੀਰਤਨ ਕਰਨ ਦੇ ਤੇ ਜਾਂਦੇ ਵੀ ਆ। ਅਸੀਂ ਇਸ ਚੀਜ਼ ਤੋਂ ਕਦੀ ਮੁਨਕਰ ਨਹੀਂ ਹੋਵਾਂਗੇ।
ਹਰਪ੍ਰੀਤ ਖਾਲਸਾ ਜੀ, ਕਦੀ ਮਨ 'ਚ ਉਦਾਸੀ ਨਹੀਂ ਆਈ ਇਹ ਚੀਜ਼ ਨੂੰ ਲੈ ਕੇ ਵੀ ਲੋਕ ਇੰਨਾ ਮਾਣ ਸਤਿਕਾਰ ਦਿੰਦੇ ਨੇ, ਸਾਰਾ ਪਰਿਵਾਰ ਕੀਰਤਨ ਕਰਦੇ ਨੇ, ਪਿਤਾ ਜੀ ਵੀ ਕਰਦੇ ਨੇ, ਭਰਾ ਵੀ ਕਰਦੇ, ਤੁਸੀਂ ਵੀ ਕਰਦੇ ਹੋ, ਪਰ ਕਿਹੜੇ ਹਾਲਾਤਾਂ 'ਚ ਆ ਗਏ ਆ, ਅੱਜ ਇੱਥੇ ਆ ਕੇ ਤੁਹਾਨੂੰ ਇਹ ਵੀ ਕੰਮ ਕਰਨਾ ਪੈਂਦਾ ਆ।
ਨਹੀਂ ਵੀਰ ਜੀ, ਨਹੀਂ ਨਹੀਂ ਭਾਜੀ, ਕੋਈ ਭਾਜੀ ਗੁਰੂ ਰਾਮਦਾਸ ਪਾਤਸ਼ਾਹ ਨਾਲ ਕਦੀ ਵੀ ਨਹੀਂ ਨਾਰਾਜ਼ਗੀ ਹੋਏਗੀ।
ਕਦੀ ਰੱਬ ਦੇ ਨਾਲ, ਕਦੀ ਪਰਮਾਤਮਾ ਨਾਲ, ਗੁਰੂ ਰਾਮਦਾਸ ਨਾਲ ਕਦੀ ਨਾਰਾਜ਼ਗੀ ਹੁੰਦੀ ਇਹ ਚੀਜ਼ ਦੀ?
ਵੇਖੋ ਜੀ, ਜਿੰਨੀਆਂ ਬਰਕਤਾਂ ਗੁਰੂ ਰਾਮਦਾਸ ਪਾਤਸ਼ਾਹ ਦੇ ਘਰੋਂ ਸਾਨੂੰ ਮਿਲੀਆਂ ਨਾ, ਉਸ ਪਾਤਸ਼ਾਹ ਦੇ ਨਾਲ ਅਸੀਂ ਕਦੀ ਵੀ ਨਾਰਾਜ਼ ਨਹੀਂ ਹੋ ਸਕਦੇ। ਅਸੀਂ ਕੌਣ ਹੁੰਦੇ ਉਹਨਾਂ ਦੇ ਨਾਲ ਨਾਲ ਨਾਰਾਜ਼ ਹੋਣ ਵਾਲੇ? ਹਾਂਜੀ, ਉਹ ਪਰਮੇਸ਼ਰ ਆ, ਪਰਮੇਸ਼ਰ ਨੇ ਬੜੀਆਂ ਬਰਕਤਾਂ ਦਿੱਤੀਆਂ ਨੇ, ਉਹ ਜਾਣਦਾ ਵਾ ਕਿਹਨੂੰ ਕਿਹੜੀ ਚੀਜ਼ ਕਦੋਂ ਦੇਣੀ ਹੈ ਤੇ ਕਿੱਥੇ ਦੇਣੀ ਹੈ। ਤੇ ਹੁਣ ਬਰਕਤਾਂ ਪਾਈਆਂ ਨੇ ਗੁਰੂ ਰਾਮਦਾਸ ਪਾਤਸ਼ਾਹ ਨੇ ਤੇ ਉਹ ਲੈਣ ਡਏ ਆ ਜੀ, ਉਹਦੀਆਂ ਨਗਰੀ 'ਚ ਬੈਠੇ ਆ ਜੀ।
ਪਰ ਹਰਪ੍ਰੀਤ ਖਾਲਸਾ ਜੀ, ਕਮੀ ਕਿੱਥੇ ਮਹਿਸੂਸ ਕਰਦੇ ਹੋ? ਕਿ ਲੱਗਦਾ ਸਾਡੇ ਪ੍ਰਚਾਰਕਾਂ 'ਚ ਕਮੀ ਆ, ਸਾਡੇ ਸਿੱਖਾਂ ਪਰਿਵਾਰਾਂ 'ਚ ਕਮੀ ਆ, ਸਾਡੇ ਬੱਚੇ ਕਿੱਧਰ ਰਾਹ ਤੁਰ ਪਏ ਨੇ?
ਕਮੀ ਵੀਰ ਜੀ
ਸਾਡੇ ਵਿਆਹਾਂ 'ਚ ਜਿੱਥੇ ਕਿ ਕੀਰਤਨ ਸਿੰਘ ਲੱਗਣੇ ਚਾਹੀਦੇ ਸੀ, ਢਾਡੀ ਜੱਥੇ ਲਾਉਣੇ ਚਾਹੀਦੇ ਸੀ, ਅਸੀਂ ਵਧੀਆ ਤੋਂ ਵਧੀਆ ਡਾਂਸਰ ਲਿਆਉਂਦੇ ਆ, ਵਧੀਆ ਵਧੀਆ ਗਾਇਕ ਲਿਆਉਂਦੇ ਆ, ਕਮੀ ਕਿੱਥੇ ਲੱਗਦੀ ਆ? ਕਿ ਲੱਗਦੀ ਸਾਡੀ ਜਿਹੜੀ ਸਿੱਖਾਂ ਦਾ ਪ੍ਰਚਾਰ ਅਜੇ ਬਹੁਤ ਘੱਟ ਆ, ਅਜੇ ਪ੍ਰਚਾਰ ਹੋਣ ਦੀ ਬਹੁਤ ਲੋੜ ਹੈ ਜੀ।
ਇਹ ਭਾਜੀ ਜੀ ਪ੍ਰਚਾਰ ਦੀ ਤੇ ਵੇਖੋ ਜੀ ਲੋੜ ਆ, ਸਾਡੇ ਲੋਕ ਮਾਨਸਿਕ ਗੁਲਾਮ ਹੋ ਚੁੱਕੇ ਨੇ। ਇਸ ਚੀਜ਼ ਨੂੰ ਮਾਨਸਿਕ ਗੁਲਾਮੀ ਕਹਿੰਦੇ ਨੇ ਕਿ ਮੰਨ ਕੇ ਚਲੋ ਪਰ ਕਿ ਵਿਆਹਾਂ ਸ਼ਾਦੀਆਂ ਦੇ ਡਾਂਸਰਾਂ ਲਾ ਦੇਣੀਆਂ ਜੀ, ਗਾਉਣ ਵਾਲੀ ਸੱਦ ਲੈਣੀ ਆ ਜੀ, ਤੇ ਜਦੋਂ ਗ੍ਰੰਥੀ ਸਿੰਘ ਦੀ ਵਾਰੀ ਆਉਣੀ ਉਹਦੀ ਵਾਰੀ ਅਸੀਂ ਡਿੱਗ ਹੀ ਪੈਂਦੇ ਆ, ਖਤਮ ਹੀ ਹੋ ਜਾਂਦੇ ਆ ਵੀ ਹਾਂ ਵੀ ਇਹਨੂੰ ਦੇਣੇ ਪੈਣੇ ਆ, ਗ੍ਰੰਥੀ ਨੂੰ ਦੇ ਦੇਣੇ ਪੈ- ਦੇਣੇ ਪੈਣੇ ਆ, ਇਹਨੇ ਕਰਨਾ ਕੀ ਆ। ਉਹ ਭਾਵੇਂ ਗਾ- ਡਾਂਸਰ ਭਾਵੇਂ ਇੱਕ ਘੰਟਾ ਕਿ ਨੱਚ ਕੇ ਤੇ ਤੁਹਾਡੇ ਕੋਲ ਛੱਬੀ ਲੱਖ ਰੁਪਈਆ ਲੈ ਜਾਵੇ। ਹਾਂਜੀ, ਤੇ ਜਦੋਂ ਕਿਤੇ ਸੁੱਖਾਂ ਦੀ ਮਣੀ ਸੁਖਮਣੀ ਸਾਹਿਬ ਪਾਠ ਕਰਨਾ ਹੋਵੇ, ਗ੍ਰੰਥੀ ਸਿੰਘ ਨੇ ਆਣ ਕੇ ਤੇ ਉਦੋਂ ਆਖਣਗੇ ਪੰਜ ਸੌ ਰੁਪਈਆ ਲੈ ਲਾ। ਤੇ ਜਦੋਂ ਅਸੀਂ ਇਹ ਕੰਮ ਕਰਨਾ ਤੇ ਫਿਰ ਅਸੀਂ ਕਹਿੰਦੇ ਨਾ ਸੁੱਖਾਂ ਦੀ ਮਣੀ, ਤੇ ਜਦੋਂ ਸੁੱਖ ਦੀ ਮਣੀ, ਸੁੱਖਾਂ ਦੀ ਮਣੀ ਅਸੀਂ ਪੜ੍ਹਨੀ ਆ, ਜਿਹਦੇ ਨਾਲ ਸੁੱਖ ਹੋਣੇ ਆ, ਉਹ ਨੂੰ ਉਹਦੀ ਅਸੀਂ ਭੇਟਾ ਦੇਣ ਲੱਗਿਆ ਸੰਗ ਸ਼ਰਮ ਕਰਦੇ ਆ, ਤੇ ਫਿਰ ਸਾਨੂੰ ਕੀ ਕਹਿ ਸਕਦੇ
ਕਿਸ ਤਰ੍ਹਾਂ ਦੇ ਹੋ sgpc ਸਿੱਖਾਂ ਦੀ ਸਰਮੋਹ ਸੰਸਥਾ ਵਾ, ਸਿੱਖ- ਅਹ ਕਹਿੰਦੇ ਸੁਪਰੀਮ ਕੋਰਟ ਹੈ, ਕਹਿੰਦੇ ਸੁਪਰੀਮੋ ਵਾ ਸਿੱਖਾਂ ਦੀ, ਕਿ ਲੱਗਦਾ ਵੀ ਸਾਡੇ ਸਿੱਖੀ ਨੂੰ, ਸਾਡੇ ਪ੍ਰਚਾਰ ਨੂੰ ਹੋਰ ਕਰਨ ਦੀ ਲੋੜ ਆ ਤਾਂ ਜੋ ਕਿ ਜਿਹੜੇ ਸਾਡੇ ਬੱਚੇ ਨੇ ਜਾਂ ਸਾਡੇ ਜਿਹੜੇ ਸਿੱਖ ਪਰਿਵਾਰ ਨੇ ਉਹ ਸਿੱਖਾਂ ਵੱਲ ਹਮੇਸ਼ਾ ਤੁਰਨ, ਸਿੱਖੀ ਵੱਲ ਲੜਨ। ਤੇ ਖਾਸ ਕਰਕੇ ਜਿਹੜੇ ਤੁਸੀਂ ਪ੍ਰਚਾਰ ਕਰਦੇ ਹੋ, ਅ, ਚਾਹੇ ਉਹ ਗ੍ਰੰਥ ਸਾਹਿਬ, ਅ, ਗ੍ਰੰਥੀ ਹੋਵੇ ਜਾਂ ਗੁਰੂ ਦੇ ਵਜ਼ੀਰ ਜਿਹਨੂੰ ਕਿਹਾ ਜਾਂਦਾ ਵਾ ਜਾਂ ਤੁਸੀਂ ਕੀਰਤਨੀਏ, ਕਿ ਲੱਗਦਾ ਇਹਨਾਂ ਪਰਿਵਾਰਾਂ ਦਾ ਵੀ ਮਾਣ ਸਤਿਕਾਰ ਕਰਨਾ ਚਾਹੀਦਾ, ਇਹਨਾਂ ਦਾ ਵੀ ਧਿਆਨ ਦੇਣਾ ਚਾਹੀਦਾ ਵਾ ਤਾਂ ਜੋ ਕਿ ਇਹਨਾਂ ਨੂੰ ਹੋਰ ਮਜਬੂਰੀਆਂ ਕਰਕੇ ਹੋਰ ਕਿਰਤ ਨਾ ਕਰਨੀ ਪਵੇ, ਜਿਹੜੇ ਕਿ ਇਹ ਰੱਬ ਦੇ ਰਾਹ ਰਾਹ ਵੱਲ ਤੁਰੇ ਜਾਣ?
ਵੇਖੋ ਜੀ, ਚਲੋ ਕਿਰਤ ਕਰਨ ਦੇ ਆ, ਗੁਰੂ ਦੀ ਸਾਹਿਬ ਦੀ ਬਖਸ਼ਿਸ਼ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਚਲੋ ਅਸੀਂ ਕਿਰਤ ਕਰਨ ਤੋਂ ਨਹੀਂ ਭੱਜਦੇ, ਆਪਣੀ ਕਿਰਤ ਕਰਨ ਡਏ ਆ। ਸਮਾਂ ਤੇ ਇਹੋ ਜੀ ਹੁਣ ਕਿ ਆਪਣਾ ਕਿਰਤ ਕਰੋ ਤੇ ਆਪਣੇ ਵਾਸਤੇ ਨਾਮ ਜਪੋ ਤੇ ਗੁਰੂ ਦੀ ਜਿਹੜੀ ਆ ਬਖਸ਼ਿਸ਼ ਆ ਲੋਕਾਂ ਤੱਕ ਪਹੁੰਚਾਓ, ਤੇ ਬਸ ਇਸੇ ਵਿੱਚ ਖੁਸ਼ੀ ਆ ਜੀ ਬਸ। ਧੰਨਵਾਦ।
ਤੇ ਜਾਂਦੇ ਨਾਲ ਸੁਨੇਹਾ ਕੀ ਦੇਣਾ ਚਾਹੋਗੇ ਜਿਹੜੇ ਅ, ਲੋਕ ਅਸੀਂ ਦੇਖਿਆ ਵੀ ਪਿਆਰ ਕਰਦੇ ਨੇ, ਸਿੱਖੀ ਨੂੰ ਪਿਆਰ ਕਰਦੇ ਨੇ, ਸਿੱਖ ਪਰਿਵਾਰ ਨੂੰ ਪਿਆਰ ਕਰਦੇ ਨੇ, ਪ੍ਰਚਾਰਕਾਂ ਨੂੰ ਪਿਆਰ ਕਰਦੇ ਨੇ, ਸਾਡੇ ਢਾਡੀ ਜੱਥਿਆਂ ਨੂੰ ਪਿਆਰ ਕਰਦੇ ਨੇ, ਗੁਰੂ ਦੇ ਵਜ਼ੀਰਾਂ ਨੂੰ ਪਿਆਰ ਕਰਦੇ ਨੇ, ਕੀ ਅਪੀਲ ਕਰਨਾ ਚਾਹੋਗੇ, ਕੀ ਬੇਨਤੀ ਕੀ ਕਰਨਾ ਚਾਹੋਗੇ?
ਬੇਨਤੀ ਤੇ ਇਹੋ ਹੀ ਆ ਕਿ ਸੰਗਤ ਨੂੰ ਬੇਨਤੀ ਆ ਵੀ ਕੋਈ ਤੁਹਾਡੇ ਨਗਰਾਂ ਦੇ ਵਿੱਚ ਜਿੰਨੇ ਗੁਰੂ ਘਰ ਨੇ ਉਹਨਾਂ ਦਾ ਸਤਿਕਾਰ ਕੀਤਾ ਜਾਵੇ, ਉਹਨਾਂ ਦਾ ਮਾਣ ਸਤਿਕਾਰ ਕੀਤਾ ਜਾਵੇ। ਕਮ ਸੇ ਕਮ ਜਿਹੜਾ ਤੁਹਾਡੇ ਗੁਰੂ ਘਰ, ਤੁਹਾਡੇ ਨਗਰ ਦੇ ਵਿੱਚ ਗੁਰੂ ਘਰ ਹੈ, ਘੱਟੋ ਘੱਟ ਉਹਨੂੰ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਤਨਖਾਹ ਦਿੱਤੀ ਜਾਵੇ ਤਾਂ ਕਿ ਉਹ ਆਪਣਾ ਪਰਿਵਾਰ ਵਧੀਆ ਤਰੀਕੇ ਨਾਲ ਪਾਲ ਸਕੇ। ਜੇ ਕੋਈ ਆਪਣਾ ਪਰਿਵਾਰ ਵਧੀਆ ਤਰੀਕੇ ਨਾਲ ਪਾਲੇਗਾ ਤੇ ਉਹ ਅਗਾਂਹ ਪ੍ਰਚਾਰ ਵੀ ਵਧੀਆ ਤਰੀਕੇ ਨਾਲ ਕਰੇਗਾ ਜੀ।
ਅਸੀਂ ਦੇਖਿਆ ਹਰਪ੍ਰੀਤ ਸਿੰਘ ਖਾਲਸਾ ਜੀ, ਜਦੋਂ ਜਦੋਂ ਕਿਤੇ ਗ੍ਰੰਥੀ ਸਿੰਘ ਦਾ ਅਗਾਂਹ ਬੇਟਾ ਹੁੰਦਾ ਵਾ ਤੇ ਅਸੀਂ ਦੇਖਿਆ ਉਹਨਾਂ ਨਾਲ ਗੱਲਬਾਤ ਕਰਕੇ ਉਹ ਕਹਿੰਦੇ ਵੀ ਅਗਾਂਹ ਆਪਣੇ ਬੱਚੇ ਨੂੰ ਅਸੀਂ ਗ੍ਰੰਥੀ ਨਹੀਂ ਬਣਾਉਣਾ, ਕਿਉਂਕਿ ਕਹਿੰਦੇ ਗ੍ਰੰਥੀ ਦੇ ਹਾਲਾਤ ਬੜੇ ਮਾੜੇ, ਨਾ ਤੇ ਤਨਖਾਹ ਹੁੰਦੀ ਆ ਤੇ ਪਰਿਵਾਰ ਦਾ ਗੁਜ਼ਾਰਾ ਕਰਨਾ ਬੜਾ ਔਖਾ ਹੋ ਜਾਂਦਾ। ਅਸੀਂ ਦੇਖਿਆ ਵੀ ਸਾਰੀ ਸਾਰੀ ਉਮਰ ਵਿਚਾਰਿਆਂ ਨੂੰ ਗੁਰਦੁਆਰਾ ਸਾਹਿਬ 'ਚ ਰਹਿਣਾ ਪੈਂਦਾ ਵਾ, ਆਪਣੀ ਛੱਤ ਤੱਕ ਨਸੀਬ ਨਹੀਂ ਹੁੰਦੀ ਤੇ ਕਹਿੰਦੇ ਤਨਖਾਹ ਵੀ ਨਹੀਂ ਹੁੰਦੀ। ਜੇ ਕਿ ਕਹਿੰਦੇ ਵੀ ਪਿੰਡ 'ਚ ਗਜਾ ਕਰਕੇ ਜਾਂ ਕਿਤੇ ਮੱਸਿਆ ਸੰਗਰਾਂਦ ਤੇ ਹੀ ਉਹਨਾਂ ਨਾਲ ਗੁਜ਼ਾਰਾ ਕਰਨਾ ਪੈਂਦਾ ਵਾ, ਤੇ ਉਹ ਕਹਿੰਦੇ ਅਸੀਂ ਅਗਾਂਹ ਆਪਣੇ ਬੱਚਿਆਂ ਨੂੰ ਵੀ ਜਿਹੜਾ ਵਾ ਉਹ ਗ੍ਰੰਥੀ ਸਿੰਘ ਨਹੀਂ ਬਣਾਉਣਾ। ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਬਿਲਕੁਲ ਜੀ, ਇਹ ਜਿਹੜਾ ਵਿਚਾਰ ਆ ਚਲੋ ਕਈਆਂ ਦਾ ਹੋ ਸਕਦਾ ਵਾ, ਪਰ ਵੇਖੋ ਜੀ ਅਸੀਂ ਬੱਚਿਆਂ ਨੂੰ ਸਿਖਾ ਜ਼ਰੂਰ ਰਹੇ ਹਾਂ, ਬੱਚਿਆਂ ਨੂੰ ਹਰ ਇੱਕ ਚੀਜ਼ ਦੀ ਜਾਣਕਾਰੀ ਦੇ ਰਹੇ ਹਾਂ। ਚਲੋ ਹੁਣ ਅਗਾਂਹ ਅਸੀਂ ਕਹਿ ਨਹੀਂ ਸਕਦੇ ਕਿ ਅਸੀਂ ਬੱਚਿਆਂ ਨੂੰ ਗ੍ਰੰਥੀ ਨਹੀਂ ਬਣਾਉਣਾ, ਬਾਕੀ ਉਹ ਬੱਚਿਆਂ ਦੀ ਅਗਾਂਹ ਸੋਚ ਹੈ ਵੀ ਅਸੀਂ ਕੀ ਬਣਨਾ ਚਾਹੁੰਦੇ ਹਾਂ। ਹਾਂ, ਪਰ ਅਸੀਂ ਇਹ ਅਸੀਂ ਆਪਣੇ ਗ੍ਰੰਥੀ ਸਿੰਘ ਹੋਣ ਦੇ ਨਾਤੇ ਆਪਣੇ ਬੱਚਿਆਂ ਨੂੰ ਸਭ ਕੁਝ ਸਿਖਾ ਰਹੇ ਹਾਂ, ਬਾਣੀ ਦੇ ਨਾਲ ਪ੍ਰੇਮ ਕਰਨਾ ਸਿਖਾ ਰਹੇ ਹਾਂ, ਬਾਣੀ ਪੜ੍ਹਨੀ ਸਿਖਾ ਰਹੇ ਹਾਂ, ਬਾਣੀ ਦੀ ਵਿਆਖਿਆ ਸਿਖਾ ਰਹੇ ਹਾਂ। ਬਾ ਅਗਾਂਹ ਬੱਚਿਆਂ ਦੀ ਇੱਛਾ ਜੀ ਜੋ ਉਹਨਾਂ ਦੀ ਬਣਨਾ ਜਾਂ ਨਹੀਂ ਬਣਨਾ।
ਤੁਸੀਂ ਦੇਖਿਆ ਹਰਪ੍ਰੀਤ ਸਿੰਘ ਖਾਲਸਾ ਜੀ, ਖਾਸ ਕਰਕੇ ਜਿਹੜੇ ਇਹਦੇ ਗੁਰੂ ਦੇ ਵਜ਼ੀਰ ਨੇ, ਜਿਨ੍ਹਾਂ ਨੂੰ ਅ, ਗ੍ਰੰਥੀ ਸਿੰਘ ਕਹਿੰਦਾ, ਗੁਰੂ ਦੇ ਵਜ਼ੀਰ ਕਹਿੰਦਾ, ਉਹ ਸਿਰਫ ਨਾਂ ਦੇ ਵਜ਼ੀਰ ਰਹਿ ਜਾਂਦੇ ਨੇ। ਅਸੀਂ ਦੇਖਿਆ ਘਰ ਦੇ ਹਾਲਾਤ ਇੰਨੇ ਮਾੜੇ ਨੇ, ਘਰ 'ਚ ਇੰਨੀ ਕੁ ਗਰੀਬੀ ਆ, ਦੋ ਵਕਤ ਦੀ ਰੋਟੀ ਤੱਕ ਨਹੀਂ ਮਿਲਦੀ ਅਜਿਹੇ ਵਜ਼ੀਰਾਂ ਨੂੰ। ਕੀ ਕਹਿਣਾ ਚਾਹੋਗੇ? ਸਿਰਫ ਨਾਂ ਦੇ ਵਜ਼ੀਰ ਰਹਿ ਗਏ ਨੇ।
ਵੇਖੋ ਜੀ, ਇਹ ਤੇ ਹੁਣ ਇਹ ਤੇ ਸੰਗਤ ਤੇ ਪ੍ਰਬੰਧਕ ਕਮੇਟੀਆਂ ਥੋੜ੍ਹੀਆਂ ਜਾਗਰੂਕ ਹੋਣ ਤੇ ਗ੍ਰੰਥੀ ਸਿੰਘਾਂ ਦਾ ਸੋਚਣ। ਬਸ ਇੰਨੀਆਂ ਕੁ ਬੇਨਤੀਆਂ ਕਰੂੰਗਾ ਮੈਂ ਵੀਰ ਜੀ। ਧੰਨਵਾਦ ਜੀ ਤੁਹਾਡਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਧੰਨਵਾਦ ਜੀ, ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਫਤਿਹ। ਤੁਸੀਂ ਦੇਖਿਆ ਅੱਜ ਹਾਲਾਤ ਕੀ ਹੋ ਗਏ ਨੇ ਸਾਡੇ ਸਿੱਖਾਂ ਦੇ, ਸਾਡੇ ਪ੍ਰਚਾਰਕਾਂ ਦੇ, ਸਾਡੇ ਗ੍ਰੰਥੀ ਸਿੰਘਾਂ ਦੇ, ਕਿਹੜੇ ਪਾਸੇ ਤੁਰ ਪਏ ਨੇ। ਅਸੀਂ ਸਿੱਖੀ ਦਾ ਪ੍ਰਚਾਰ ਕਰਦੇ ਨੇ, ਲੋਕਾਂ ਨੂੰ ਬਾਣੀ ਦੇ ਨਾਲ ਜੋੜਨਾ ਜੋੜਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਕੀ ਹਾਲਾਤ ਹੋ ਗਏ ਨੇ ਅੱਜ। ਸਾਡੇ ਸਾਡੇ ਕੀਰਤਨੀ ਨੇ ਆਪਣੇ ਪਰਿਵਾਰ ਦਾ ਪੇਟ ਪਾਲਣ ਵਾਸਤੇ ਉਹਨਾਂ ਨੂੰ ਸ- ਨਿੰਬੂ ਦੀ ਜਿਹੜੀ ਸ਼ਿਕੰਜਵੀ ਅਤੇ milk badam ਵੇਚਣਾ ਪੈਂਦੇ ਆ, ਆਟੋ ਦਾ ਚਲਾਉਣੇ ਪੈਂਦੇ ਨੇ। ਤੁਸੀਂ ਦੇਖਿਆ ਜਦੋਂ ਕੀਰਤਨ ਕਰਦੇ ਨੇ, ਲੋਕ ਮਾਣ ਸਤਿਕਾਰ ਦਿੰਦੇ ਨੇ ਅਤੇ ਅੱਜ ਕੀ ਹਾਲਾਤ ਹੋ ਗਏ ਨੇ। ਪਰਿਵਾਰ ਦਾ ਗੁਜ਼ਾਰਾ ਕਰਨ ਵਾਸਤੇ ਇਹਨਾਂ ਨੂੰ ਖੁਦ ਜਿਹੜੇ ਨੇ ਇੱਥੇ ਸ਼ਿਕੰਜਵੀ ਲਾਉਣੀ ਪੈਂਦੀ ਆ ਅਤੇ ਲੋਕਾਂ ਦੀਆਂ ਕਹਿ ਲਓ ਵੀ ਉਹ ਚਾਹੇ ਕਿਰਤ ਕਰਦੇ ਨੇ, ਕਹਿੰਦੇ ਕਦੀ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਪਰ ਫਿਰ ਵੀ ਸਾਡੇ ਪ੍ਰਚਾਰਕਾਂ ਨੂੰ, ਸਾਡੇ ਜਿਹੜੇ ਸਿੱਖੀ ਨਾਲ ਜੋੜਨ ਜੋੜਨ ਵਾਲੇ ਸਾਡੇ ਵੱਡੇ ਪ੍ਰਚਾਰਕ ਨੇ, ਉਹਨਾਂ ਨੂੰ ਚਾਹੀਦਾ ਵਾ ਵੀ ਖਾਸ ਕਰਕੇ ਜਿਹੜੇ ਇਹ ਗ੍ਰੰਥੀ ਸਿੰਘ ਨੇ, ਗੁਰੂ ਦੇ ਵਜ਼ੀਰ ਨੇ ਜਾਂ ਕੀਰਤਨੀ ਨੇ, ਇਹਨਾਂ ਪਰਿਵਾਰਾਂ ਦੀ ਸਾਂਭ ਸੰਭਾਲ ਕਰ ਕੀਤੀ ਜਾਵੇ ਤਾਂ ਜੋ ਕਿ ਅਜਿਹੇ ਹਾਲਾਤ ਨਾ ਆ ਜਾਣ ਵੀ ਇਹਨਾਂ ਨੂੰ ਸੜਕਾਂ 'ਤੇ ਖਲੋ ਕੇ ਜਿਹੜਾ ਨਿੰਬੂ ਦੀ ਪਾਣੀ ਦੀ ਸ਼ਿਕੰਜਵੀ ਜਾਂ milk badam ਵੇਚਣਾ ਪਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।